ਕਿਉਂ ਸਰਕਾਰ ਜਿਹੜੀ ਹੈ ਸ਼ਾਮ ਸਿੰਘ ਅਟਾਰੀ ਦੀ ਯਾਦਗਾਰ ਨੂੰ ਜਾਂ ਜਿਹੜੇ ਸਮਾਰਕ ਪ੍ਰੋਗਰਾਮ ਨੂੰ ਕਿਉਂ ਅਣਗੌਲਿਆ ਕਰ ਰਹੀ ਹੈ?
ਜੇ ਤੇ ਇਹ ਕੋਈ ਪੋਲੀਟੀਕਲ ਲੀਡਰ ਹੁੰਦੇ, ਫੇਰ ਤੇ ਬਹੁਤ ਜ਼ਰੂਰੀ 100% ਕਦੋਂ ਦਾ ਹੋਇਆ ਹੋਣਾ ਸੀ। ਇਹ ਸ਼ਹੀਦ ਸੀਗੇ, ਜਿਹੜੇ ਸ਼ਹੀਦਾਂ ਦੀ ਇੱਥੇ ਕੋਈ ਪੁੱਛਗਿੱਛ ਨਹੀਂ ਹੈਗੀ ਜੀ। ਰਾਣੀ ਝਾਂਸੀ ਲੜੀ ਸੀ ਜੀ, ਉਹਨੂੰ ਸਾਰੇ ਭਾਰਤ ਦੇ ਵਿੱਚ ਸਨਮਾਨਿਤ ਕੀਤਾ ਜਾਂਦਾ ਹੈ, ਜਦੋਂ ਕਿ ਰਾਣੀ ਝਾਂਸੀ ਜਿਹੜੀ ਲੜੀ ਸੀ, ਉਹਦਾ ਉਹਦੇ ਵਿੱਚ ਬੜਾ ਪਰਸਨਲ ਮਫਾਦ ਵੀ ਸੀਗਾ। ਇਹ ਤੇ ਬਿਨਾਂ ਕਿਸੇ ਲਾਲਚ ਤੋਂ ਪੰਜਾਬ ਲਈ ਸ਼ਹੀਦ ਹੋਏ ਆ ਜੀ। ਇਹਨਾਂ ਦੇ ਪਿਤਾ ਸਰਦਾਰ ਨਿਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਪਹਿਲਾਂ ਉਹ ਜਰਨੈਲ ਸੀਗੇ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਨੇ ਸਾਰਾ ਕਸ਼ਮੀਰ ਜਿੱਤਿਆ ਸੀਗਾ ਜੀ। ਤੁਸੀਂ ਯੂਰਪ ਦੇ ਵਿੱਚ ਚੱਲ ਜਾਓ, ਉਹ ਆਪਣੀ ਹਿਸਟਰੀ ਨੂੰ, ਆਪਣੇ ਇਤਿਹਾਸ ਨੂੰ ਇੰਨਾ ਕੁ ਪ੍ਰਮੋਟ ਕਰਦੇ ਆ ਵੀ ਤੁਸੀਂ ਗੱਲ ਹੀ ਛੱਡ ਦਿਓ। ਸਾਡੇ ਇਹ ਚੀਜ਼ਾਂ ਨਹੀਂ ਹੈਗੀਆਂ ਜੀ। ਸਾਡੇ ਤੇ ਪ੍ਰਮੋਟ ਜਿਹੜਾ ਜੇ ਬੇਸਿਕਲੀ ਲੀਡਰਾਂ ਦੀ ਹੋਈ ਪ੍ਰਮੋਸ਼ਨ ਹੈ, ਹੋਰ ਤੇ ਕੋਈ ਨਹੀਂ ਹੈਗੀ ਜੀ। ਜਿੰਨਾ ਕਿ ਪੰਜਾਬ ਸਰਕਾਰ ਨੂੰ ਸਨਮਾਨ ਕਰਨਾ ਚਾਹੀਦਾ, ਉਦੋਂ ਵੱਧ ਸਾਨੂੰ ਆਰਮੀ ਨੇ ਸਨਮਾਨ ਦਿੱਤਾ ਆ। ਸਾਡੇ ਕੋਲ ਜ਼ਮੀਨਾਂ ਜਾਇਦਾਦਾਂ ਮੇਰੇ ਕੋਲ ਬਹੁਤ ਨੇ ਇੱਥੇ, ਸਭ ਸ਼ਹੀਦ ਸਾਹਿਬ ਦੀਆਂ ਦਿੱਤੀਆਂ ਹੋਈਆਂ ਜੀ। ਸੱਤਵੀਂ ਪੀੜ੍ਹੀ ਤੱਕ ਅੱਜ ਅਸੀਂ ਉਹਨਾਂ ਦਾ ਜੋ ਵੀ ਆ, ਉਹਨਾਂ ਦਾ ਤੇਗਾਂ ਮਾਰੀਆਂ ਹੋਈਆਂ ਸੀ, ਉਹਨਾਂ ਦੀਆਂ ਖਾ ਰਹੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਪਹੁੰਚੇ ਅਸੀਂ ਅਟਾਰੀ ਤੇ ਤੁਹਾਨੂੰ ਜਿਹੜੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਯਾਦਗਾਰ 'ਚ ਲੈ ਕੇ ਆਉਂਦੇ ਆ, ਜਿੱਥੇ ਕਿ ਇਹਨਾਂ ਦੀ ਸਮਾਧ ਵੀ ਆ ਤੇ ਉਹਨਾਂ ਦੀ ਜਿਹੜੀ ਕਿ ਸੱਤਵੀਂ ਪੀੜ੍ਹੀ ਦੇ ਜਿਹੜੇ ਸਰਦਾਰ ਹਰਪ੍ਰੀਤ ਸਿੰਘ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅੱਜ ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ ਤੇ ਸਰਕਾਰ ਨੂੰ ਲੈ ਕੇ ਕੁਝ ਮੁੱਦੇ ਵੀ ਨੇ, ਗੱਲਬਾਤ ਵੀ ਕਰਾਂਗੇ। ਹਰਪ੍ਰੀਤ ਸਿੰਘ ਜਿਹੜੇ ਕਿ ਉਹਨਾਂ ਦੀ ਸੱਤਵੀਂ ਪੀੜ੍ਹੀ ਦੇ ਵਾਰਸ ਨੇ, ਉਹ ਸਾਡੇ ਨਾਲ ਨੇ। ਹਰਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸ਼ਾਮ ਸਿੰਘ ਅਟਾਰੀ ਨੂੰ ਲੈ ਕੇ, ਕੀ ਕੀ ਮੰਗਾਂ ਨੇ ਜਿਹੜੀਆਂ ਤੁਸੀਂ ਸਰਕਾਰ ਅੱਗੇ ਰੱਖੀਆਂ ਨੇ?
ਦੇਖੋ ਜੀ, ਸਰਕਾਰ ਕੋਲ ਸਾਡੀ ਕੋਈ ਮੰਗ ਨਹੀਂ, ਇੱਕੋ ਇੱਕ ਮੰਗ ਹੈ ਜਿਹੜੀ ਪਿਛਲੇ 25 ਸਾਲ ਤੋਂ ਕਰਦੇ ਆ ਰਹੇ ਹਾਂ ਤੇ ਕਰਦੇ ਰਹਿਣਾ ਹੈ। ਸਾਡੀ ਇਹੋ ਹੀ ਮੰਗ ਹੈ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਜਿਨ੍ਹਾਂ ਦਾ 179ਵਾਂ ਸ਼ਹੀਦੀ ਦਿਹਾੜਾ ਆ, ਇਹਨਾਂ ਨੂੰ ਪੰਜਾਬ ਸਰਕਾਰ ਨੋਟੀਫਿਕੇਸ਼ਨ ਕੱਢ ਕੇ ਗਜ਼ਟ ਦੇ ਵਿੱਚ ਪਾਉਣ, ਜਿਹੜਾ ਕਿ ਸਾਨੂੰ ਹਰ ਸਾਲ ਅਸੀਂ ਦਫ਼ਤਰਾਂ ਦੇ ਚੱਕਰ ਮਾਰ ਕੇ, ਤੁਰ ਫਿਰ ਕੇ, ਇਹਨਾਂ ਦੇ ਪਿੱਛੇ ਪਿੱਛੇ ਫਿਰ ਕੇ ਮਨਜ਼ੂਰ ਕਰਵਾਉਂਦੇ ਹਾਂ। ਸਰਕਾਰ ਆਪਣੇ ਆਪ ਆਰਡਰ ਕੱਢੇ, ਇਹ 10 ਫਰਵਰੀ ਦਾ ਦਿਹਾੜਾ ਸਰਕਾਰ ਵੱਲੋਂ ਰਾਜ ਪੱਧਰ ਤੇ ਮਨਾਇਆ ਜਾਵੇ।
ਕੀ ਲੱਗਦਾ ਨਹੀਂ ਕਿਤੇ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਆ, ਇਹ ਸਾਡੇ ਸਿੱਖ ਕੌਮ ਦੇ ਹੀਰੇ ਸੀ ਸਰਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਦੀ ਯਾਦਗਾਰੀ ਜਿਹੜਾ ਪੱਧਰ ਦਾ ਪ੍ਰੋਗਰਾਮ ਮਨਾਉਣ ਵਾਸਤੇ ਸਾਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ। ਜਿਵੇਂ ਤੁਸੀਂ ਦੱਸਿਆ ਵੀ 25 ਸਾਲ ਹੋ ਗਏ ਨੇ ਸਾਨੂੰ ਇਹ ਸਰਕਾਰੀ ਚੱਕਰ ਕੱਟਦਿਆਂ ਨੂੰ, ਫੇਰ ਜਾ ਕੇ ਸਰਕਾਰ ਦਾ ਧਿਆਨ ਪੈਂਦਾ। ਕਿਉਂ ਨਹੀਂ ਸਰਕਾਰ ਦਾ ਧਿਆਨ ਪੈਂਦਾ? ਜੇ ਇਹ ਸਾਡਾ ਕੌਮ ਦੇ ਹੀਰੇ ਸੀ, ਕਿਉਂ ਸਰਕਾਰ ਜਿਹੜੀ ਹੈ ਸ਼ਾਮ ਸਿੰਘ ਅਟਾਰੀ ਦੀ ਯਾਦਗਾਰ ਨੂੰ ਜਾਂ ਜਿਹੜੇ ਸਮਾਰਕ ਪ੍ਰੋਗਰਾਮ ਨੂੰ ਕਿਉਂ ਅਣਗੌਲਿਆ ਕਰ ਰਹੀ ਹੈ?
ਦੇਖੋ ਜੀ, ਜੇ ਤੇ ਇਹ ਕੋਈ ਪੋਲੀਟੀਕਲ ਲੀਡਰ ਹੁੰਦੇ, ਫੇਰ ਤੇ ਬਹੁਤ ਜ਼ਰੂਰੀ 100% ਕਦੋਂ ਦਾ ਹੋਇਆ ਹੋਣਾ ਸੀ। ਇਹ ਸ਼ਹੀਦ ਸੀਗੇ, ਜਿਹੜੇ ਸ਼ਹੀਦਾਂ ਦੀ ਇੱਥੇ ਕੋਈ ਪੁੱਛਗਿੱਛ ਨਹੀਂ ਹੈਗੀ ਜੀ।
ਇਹ ਪਿਛਲੇ, ਚਲੋ ਇਹ ਮਾਨ ਸਾਹਿਬ ਦਾ ਨਹੀਂ ਮੈਂ ਕਸੂਰ ਕੱਢਦਾ, ਪਿਛਲੇ ਵੀ ਬਹੁਤ ਜ਼ਿਆਦਾ ਸੀਐਮ ਹੋ ਕੇ ਚਲ ਗਏ ਆ। ਤੇ ਦੇਖੋ ਕੋਈ ਨਾ ਕੋਈ ਤੇ ਉੱਠੇਗਾ ਨਾ ਜਿਹੜਾ ਇਸ ਚੀਜ਼ ਨੂੰ ਸਵੀਕਾਰ ਕਰੇਗਾ, ਸ਼ਹੀਦੀ ਦਿਹਾੜਾ ਜਿਹੜਾ ਆ ਇਹਨੂੰ ਰਾਜ ਪੱਧਰ ਦੇ ਉੱਤੇ ਦਰਜ ਕਰਾਏਗਾ। ਅਸੀਂ ਪਹਿਲਾਂ ਵੀ ਸੰਘਰਸ਼ ਕਰਦੇ ਆਏ ਆ, ਅਸੀਂ ਅਗਾਂਹ ਹੁਣ ਵੀ ਇਹ ਕਰਦੇ ਰਹਿਣਾ ਜੀ।
ਤੇ ਮੈਨੂੰ ਦੱਸੋ ਵੀ ਸਰਕਾਰਾਂ ਕਿਉਂ ਨਹੀਂ ਚੀਜ਼ ਨੂੰ ਧਿਆਨ ਦਿੰਦੀਆਂ? ਖਾਸ ਕਰਕੇ ਅਸੀਂ ਦੇਖਿਆ ਵੀ ਜਦੋਂ ਵੀ ਕਿਤੇ ਸ਼ਹੀਦਾਂ ਦੀ ਗੱਲ ਕੀਤੀ ਆ, ਚਾਹੇ ਸ਼ਹੀਦ ਭਗਤ ਸਿੰਘ ਦਾ ਦਿਨ ਹੋਵੇ ਜਾਂ ਕਿਸੇ ਦਾ ਵੀ ਆ, ਸਰਕਾਰਾਂ ਉਸ ਦਿਨ ਜਿਹੜੀਆਂ ਜ਼ਰੂਰ ਯਾਦ ਕਰਦੀਆਂ ਨੇ। ਅੱਗੋਂ ਪੂਰਾ ਸਾਰਾ ਸਾਲ ਜਿਹੜੀਆਂ ਵਾ ਕਦੀ ਸ਼ਹੀਦਾਂ ਦੀਆਂ ਜਿਹੜੀਆਂ ਯਾਦਗਾਰਾਂ ਨੇ ਜਾਂ ਜਿਹੜੀਆਂ ਸਮਾਧਾਂ ਨੇ, ਕਦੀ ਉੱਥੇ ਜਾ ਕੇ ਕਦੀ ਦੇਖਦੀਆਂ ਨਹੀਂ ਆ, ਕਿਸ ਤਰ੍ਹਾਂ ਦੇ ਬੜੇ ਮਾੜੇ ਹਾਲਾਤਾਂ ਜਿਹੜੀਆਂ ਜੀ ਲੰਘਦੀਆਂ ਨੇ।
ਦੇਖੋ ਜੀ, ਇਹ ਤੇ ਬੇਸਿਕਲੀ ਤੇ ਇਹ ਸਾਡਾ ਇਤਿਹਾਸ ਆ, ਪਰ ਇਸ ਟਾਈਮ ਇਤਿਹਾਸ ਜਿਹੜਾ ਆ ਇਹਨੂੰ ਸਭ ਸਰਕਾਰਾਂ ਭੁੱਲ ਗਈਆਂ ਹੋਈਆਂ ਨੇ ਤੇ ਨਾ ਹੀ ਇਹਨੂੰ ਕੋਈ ਯਾਦ ਰੱਖਣਾ ਚਾਹੁੰਦੀਆਂ ਨੇ। ਇਹ ਤੇ ਸਰਕਾਰਾਂ ਦੀ ਆਪਣੀ ਜ਼ਿੰਮੇਵਾਰੀ ਆ ਇਤਿਹਾਸ ਨੂੰ ਉਜਾਗਰ ਕਰਨ, ਇਹਨੂੰ ਵੱਧ ਤੋਂ ਵੱਧ ਇਸ ਚੀਜ਼ ਨੂੰ ਉਤਸ਼ਾਹ ਕਰਨ। ਇਹੋ ਹੀ ਤੇ ਸ਼ਹੀਦਾਂ ਦੀਆਂ ਨਿਸ਼ਾਨੀਆਂ ਨੇ ਜੀ। ਕਹਿੰਦੇ ਆ ਵੀ ਸ਼ਹੀਦਾਂ ਨੂੰ ਜੇ ਆਪਾਂ ਯਾਦ ਨਹੀਂ ਕਰਾਂਗੇ, ਸਾਡੀਆਂ ਸਰਹੱਦਾਂ ਤੇ ਯੋਧੇ ਲੜਨ ਡਏ ਆ, ਹਰ ਥਾਂ ਤੇ ਉਹਦਾ ਨਾਂ ਕੀ ਆਪਣੀਆਂ ਸਿਕਿਉਰਟੀਆਂ ਨੇ, ਇਹਨਾਂ ਚੀਜ਼ਾਂ ਨਾਲ ਮਨੋਬਲ ਤਕੜੇ ਹੁੰਦੇ ਆ। ਇਹਦੋਂ ਵੱਡੀ ਸ਼ਹਾਦਤ ਤੇ ਕਿਸੇ ਦੀ ਵੀ ਨਹੀਂ। ਹੁਣ ਰਾਣੀ ਝਾਂਸੀ ਲੜੀ ਸੀ ਜੀ, ਉਹਨੂੰ ਸਾਰੇ ਭਾਰਤ ਦੇ ਵਿੱਚ ਸਨਮਾਨਿਤ ਕੀਤਾ ਜਾਂਦਾ ਹੈ, ਜਦੋਂ ਕਿ ਰਾਣੀ ਝਾਂਸੀ ਜਿਹੜੀ ਲੜੀ ਸੀ ਉਹਦਾ ਉਹਦੇ ਵਿੱਚ ਬੜਾ ਪਰਸਨਲ ਮਫਾਦ ਵੀ ਸੀਗਾ। ਉਹਦੇ ਜਿਹੜੇ ਬੱਚੇ ਨੂੰ ਉਹਨਾਂ ਨੇ ਅੰਗਰੇਜ਼ਾਂ ਨੇ ਮਾਨਤਾ ਨਹੀਂ ਸੀ ਦਿੱਤੀ, ਉਹ ਇਸ ਕਰਕੇ ਲੜੀ ਸੀ। ਇਹ ਤੇ ਬਿਨਾਂ ਕਿਸੇ ਲਾਲਚ ਤੋਂ ਪੰਜਾਬ ਲਈ ਸ਼ਹੀਦ ਹੋਏ ਆ ਜੀ। ਤੇ ਸਾਡੀ ਤੇ ਇਹੋ ਹੀ ਇਹਨਾਂ ਅੱਗੇ ਮੰਗ ਆ ਵੀ ਇਹਨੂੰ ਨੋਟੀਫਿਕੇਸ਼ਨ ਕਰੋ। ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਨਹੀਂ ਬਿਲੋਂਗ ਕਰਦੇ, ਨਾ ਸਾਡਾ ਕੋਈ ਪੋਲੀਟੀਕਲ ਮੁੱਦਾ ਹੈ, ਸਾਡਾ ਇੱਕੋ ਹੀ ਆ ਵੀ ਸ਼ਹੀਦਾਂ ਨੂੰ ਸਨਮਾਨ ਦਿਓ।
ਪਰ ਮੈਨੂੰ ਦੱਸੋ ਵੀ ਇੰਨੀਆਂ ਸਰਕਾਰਾਂ ਆਈਆਂ, ਅਸੀਂ ਦੇਖਿਆ ਵੀ ਤੁਸੀਂ ਦੱਸ ਰਹੇ ਹੋ ਵੀ 25 ਸਾਲ ਹੋ ਗਏ ਸਾਨੂੰ ਦਰ ਦਰ ਦੀ ਠੋਕਰਾਂ ਖਾਂਦੇ ਨੂੰ। ਹਰ ਸਾਲ ਅਸੀਂ ਜਦੋਂ ਮਨਾਉਣਾ ਹੁੰਦਾ, ਸ਼ਹੀਦੀ ਯਾਦਗਾਰ ਮਨਾਉਣਾ ਹੁੰਦਾ, ਸਾਨੂੰ ਦਫ਼ਤਰਾਂ ਚੱਕਰ ਕੱਟਣੇ ਪੈਂਦੇ ਨੇ। ਕਿਉਂ ਨਹੀਂ ਸਰਕਾਰਾਂ, ਜਿਵੇਂ ਪਹਿਲੇ ਸਵਾਲ ਕੀਤੀ ਇਸ ਚੀਜ਼ ਨੂੰ ਲੈ ਕੇ, ਤੇ ਖਾਸ ਕਰਕੇ ਗਜ਼ਟਿਡ ਜਿਹੜੀਆਂ ਤੁਸੀਂ ਦੱਸਿਆ ਵੀ ਗਜ਼ਟਿਡ 'ਚ ਨਾਂ ਹੋਣਾ ਚਾਹੀਦਾ ਵਾ, ਕਿ ਲੱਗਦਾ ਵੀ ਇਹਨਾਂ ਦਾ ਜਿਹੜਾ ਇਤਿਹਾਸ ਆ ਕਿਤਾਬਾਂ ਵਿੱਚ ਹੀ ਹੋਣਾ ਚਾਹੀਦਾ, ਕਿਉਂ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸ਼ਹੀਦ ਸ਼ਾਮ ਸਿੰਘ ਅਟਾਰੀ ਕੌਣ ਸੀ, ਉਹਨਾਂ ਦਾ ਕੀ ਇਤਿਹਾਸ ਸੀ, ਕਿੱਥੇ ਕਿੱਥੇ ਜੰਗਾਂ ਲੜੀਆਂ ਨੇ। ਕੀ ਲੱਗਦਾ ਨਹੀਂ ਕਿਤਾਬਾਂ ਵਿੱਚ ਵੀ ਜਿਹੜਾ ਸਾਡਾ ਸਿਲੇਬਸ ਇਹ ਹੋਣਾ ਚਾਹੀਦਾ ਵਾ?
ਬਿਲਕੁਲ ਹੋਣਾ ਚਾਹੀਦਾ ਜੀ। ਦੇਖੋ, ਯੂਨੀਵਰਸਿਟੀਆਂ 'ਚ, ਕਾਲਜਾਂ ਦੇ ਵਿੱਚ, ਲਿਟਰੇਚਰ ਦੇ ਵਿੱਚ ਇਹਨਾਂ ਦਾ ਹੋਣਾ ਚਾਹੀਦਾ ਆ। ਇਹਨਾਂ ਦਾ ਪੰਜਾਬ ਦੇ ਵਿੱਚ ਤੇ ਵੇਖੋ ਇੰਡੀਆ ਦੇ ਬਹੁਤ ਵੱਡਾ, ਇੰਡੀਆ 'ਚ ਬੜੇ ਬੜੇ ਸ਼ਹੀਦ ਹੋਏ ਆ, ਬਹੁਤ ਕੁਝ ਹੋਇਆ। ਮੈਂ ਇੰਡੀਆ ਲੈਵਲ ਤੇ ਨਹੀਂ ਕਹਿੰਦਾ, ਪਰ ਸੂਬੇ ਲੈਵਲ ਦੇ ਉੱਤੇ ਤੇ ਲਾਜ਼ਮੀ ਹੋਣਾ ਚਾਹੀਦਾ। ਇਹ ਸਰਕਾਰਾਂ ਦਾ ਫਰਜ਼ ਬਣਦਾ ਜੀ, ਸਰਕਾਰਾਂ ਇਸ ਚੀਜ਼ ਨੂੰ ਜਾਗਰਤਾ ਦਿੰਦੀਆਂ ਨੇ ਤੇ ਇਹ ਉਹਨਾਂ ਦੇ ਹੱਥ ਹੈ ਜੀ।
ਤੇ ਮੈਨੂੰ ਦੱਸੋ ਵੀ ਜੇਕਰ ਗੱਲ ਕਰੀਏ ਜਿਹੜੇ ਸ਼ਹੀਦ ਨੇ ਸ਼ਾਮ ਸਿੰਘ ਅਟਾਰੀ, ਕਿਹੜੀ ਕਿਹੜੀ ਜੰਗ ਲੜੀ ਨੇ ਉਹਨਾਂ ਨੇ ਤੇ ਕਿੱਥੇ ਕਿੱਥੇ ਜੰਗ ਲੜਦੇ ਰਹੇ ਨੇ? ਤੇ ਜੇਕਰ ਪਰਿਵਾਰ ਦੀ ਗੱਲ ਕਰੀਏ, ਕਿਹੜੇ ਪਰਿਵਾਰ 'ਚ ਸੰਬੰਧ ਰੱਖਦੇ ਸੀ ਤੇ ਉਹਨਾਂ ਦਾ ਜਨਮ ਕਿੱਥੇ ਹੋਇਆ ਸੀ ਉਹਨਾਂ ਦਾ?
ਦੇਖੋ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ ਜਨਮ ਪਿੰਡ ਕੌਂਕੇ ਵਿੱਚ ਹੋਇਆ ਸੀਗਾ ਤੇ ਇਹਨਾਂ ਦੇ ਪਿਤਾ ਸਰਦਾਰ ਨਿਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਪਹਿਲਾਂ ਉਹ ਜਰਨੈਲ ਸੀਗੇ। ਉਹਨਾਂ ਦੇ ਪੂਰੇ ਹੋਣ ਤੋਂ ਬਾਅਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਇਹਨਾਂ ਨੂੰ ਉੱਥੇ ਉਹਨਾਂ ਨੂੰ ਨੌਕਰੀ ਦਿੱਤੀ ਗਈ। ਫਿਰ ਇਹ ਹੌਲੀ ਹੌਲੀ ਤਰੱਕੀ ਕਰਦੇ ਜਰਨੈਲ ਬਣ ਗਏ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਨੇ ਸਾਰਾ ਕਸ਼ਮੀਰ ਜਿੱਤਿਆ ਸੀਗਾ ਜੀ।
ਤੇ ਇਹ ਬਹੁਤ ਤਕੜੀਆਂ ਜੰਗਾਂ ਲੜਦੇ ਰਹੇ ਆ। ਜਦੋਂ ਇਹਨਾਂ ਨੇ ਸਭਰਾਵਾਂ ਦੀ ਜੰਗ ਲੜੀ ਆ, ਉਸ ਟਾਈਮ ਇਹ ਰਿਟਾਇਰਮੈਂਟ ਲੈ ਕੇ ਅਟਾਰੀ ਘਰ ਆ ਗਏ ਹੋਏ ਸੀ। ਉਸ ਟਾਈਮ ਮਹਾਰਾਣੀ ਜਿੰਦ ਕੌਰ ਨੇ ਇਹਨਾਂ ਨੂੰ ਚਿੱਠੀ ਲਿਖੀ ਵੀ ਸਿੱਖ ਕੌਮ ਤੇ ਬਹੁਤ ਭੀੜ ਪੈ ਗਈ ਆ ਤੇ ਸਰਦਾਰ ਸਾਹਿਬ, ਤੁਹਾਡੇ ਤੋਂ ਬਿਨਾਂ ਹੁਣ ਕਮਾਂਡ ਸਾਂਭਣ ਵਾਲਾ ਕੋਈ ਨਹੀਂ। ਫਿਰ ਉਦੋਂ ਸਰਦਾਰ ਸ਼ਾਮ ਸਿੰਘ 1846 ਨੂੰ ਅੰਗਰੇਜ਼ਾਂ ਦੇ ਨਾਲ ਸਭਰਾਵਾਂ ਦੀ ਜੰਗ ਦੇ ਵਿੱਚ ਲੜਦੇ ਹੋਏ ਸ਼ਹੀਦ ਹੋਏ ਆ ਜੀ।
ਕੀ ਲੱਗਦਾ ਨਹੀਂ ਤੁਸੀਂ ਆਪਣੇ ਆਪ ਨੂੰ ਬੜਾ ਫਖਰ ਮਹਿਸੂਸ ਕਰਦੇ ਹੋਵੋਗੇ ਵੀ ਸ਼ਹੀਦ ਸ਼ਾਮ ਸਿੰਘ ਅਟਾਰੀ ਦੇ ਤੁਸੀਂ ਸੱਤਵਾਂ ਵਾਰਸ ਹੋ, ਸੱਤਵੀਂ ਪੀੜ੍ਹੀ ਹੋ? ਕੀ ਲੱਗਦਾ ਆਪਣੇ ਆਪ ਨੂੰ ਕਿਤੇ ਫਖਰ ਮਹਿਸੂਸ ਹੁੰਦਾ, ਅਸੀਂ ਉਹ ਕੌਮ ਦੇ ਜਿਹੜੇ ਸ਼ਹੀਦ ਜਰਨੈਲ ਨੇ, ਉਹਨਾਂ ਦੀ ਕੌਮ ਦੇ ਤੁਸੀਂ ਵਾਰਸ ਹੋ?
ਦੇਖੋ ਜੀ, ਬੜੀ ਵੱਡੀ ਸਾਡੇ ਲਈ ਮਾਣ ਦੀ ਗੱਲ ਆ। ਅੱਜ ਸੱਤਵੀਂ ਪੀੜ੍ਹੀ ਦੇ ਵਿੱਚ ਆ, ਸਾਨੂੰ ਸਾਰਾ ਸਮੂਹ ਸਿੱਖ ਜਗਤ ਇਸ ਪਰਿਵਾਰ ਨੂੰ ਜਾਣਦਾ ਆ। ਫਿਰ ਇੱਥੋਂ ਤੱਕ ਨਹੀਂ, ਅੱਜ ਤੱਕ ਉਹਨਾਂ ਦੀਆਂ ਤੇਗਾਂ ਮਾਰੀਆਂ ਅਸੀਂ ਖਾਂਦੇ ਆ। ਸਾਡੇ ਕੋਲ ਜ਼ਮੀਨਾਂ ਜਾਇਦਾਦਾਂ ਮੇਰੇ ਕੋਲ ਬਹੁਤ ਨੇ ਇੱਥੇ, ਸਭ ਸ਼ਹੀਦ ਸਾਹਿਬ ਦੀਆਂ ਦਿੱਤੀਆਂ ਹੋਈਆਂ ਜੀ। ਸੱਤਵੀਂ ਪੀੜ੍ਹੀ ਤੱਕ ਅੱਜ ਅਸੀਂ ਉਹਨਾਂ ਦਾ ਜੋ ਵੀ ਆ, ਉਹਨਾਂ ਦਾ ਤੇਗਾਂ ਮਾਰੀਆਂ ਹੋਈਆਂ ਅਸੀਂ ਉਹਨਾਂ ਦੀਆਂ ਖਾ ਰਹੇ ਹਾਂ।
ਕੀ ਲੱਗਦਾ ਅਸੀਂ ਅਟਾਰੀ ਹਲਕੇ ਦੀ ਗੱਲ ਕਰੀਏ, ਅਟਾਰੀ ਪਿੰਡ ਦੀ ਗੱਲ ਕਰੀਏ, ਬੜੇ ਅਸੀਂ ਭਾਗਾਂ ਵਾਲਾ ਸਮਝਦੇ ਹਾਂ ਵੀ ਅਟਾਰੀ ਹਲਕੇ 'ਚ ਅਸੀਂ ਜਨਮ ਲਿਆ ਉਹਨਾਂ ਨੇ, ਤੇ ਅੱਜ ਬੜੇ ਫਖਰ ਨਾਲ ਲੋਕ ਕਹਿੰਦੇ ਨੇ ਵੀ ਅਸੀਂ ਸ਼ਾਮ ਸਿੰਘ ਅਟਾਰੀ ਦੇ ਇਲਾਕੇ ਦੇ ਰਹਿਣ ਵਾਲੇ ਨੇ ਆ, ਉਸ ਪਿੰਡ ਦੇ ਰਹਿਣ ਵਾਲੇ ਨੇ।
ਬਿਲਕੁਲ ਜੀ ਬਿਲਕੁਲ, ਇਹ ਸਾਡੇ ਲਈ ਤੇ ਬਹੁਤ ਫਖਰ ਦੀ ਗੱਲ ਆ, ਅਸੀਂ ਉਸ ਪਰਿਵਾਰ ਦੇ ਵਿੱਚੋਂ ਆ। ਬਾਕੀ ਸ਼ਹੀਦ ਜਿਹੜੇ ਆ ਜੀ, ਇਹ ਸਾਡੇ ਨਹੀਂ, ਇਹ ਸਮੂਹ ਜਗਤ ਦੇ, ਸਮੂਹ ਪੰਜਾਬ ਦੇ ਸ਼ਹੀਦ ਨੇ ਜੀ। ਤੇ ਮੁੜ ਮੁੜ ਕੇ ਤੇ ਉਹੀ ਗੱਲ ਆਈ ਜਾ ਰਹੀ ਹੈ ਜੀ, ਇਹ ਸਰਕਾਰ ਸਾਡਾ ਸਹਿਯੋਗ ਦੇਵੇ, ਮਾਨ ਸਾਹਿਬ ਇਸ ਚੀਜ਼ ਨੂੰ ਕੰਪਲੀਟ ਕਰਨ, ਇਹਨਾਂ ਤੇ ਸਾਨੂੰ ਬਹੁਤ ਆਸ ਆ ਤੇ ਇਹੋ ਹੀ ਆ ਜੀ ਸਾਡੀ ਮੰਗ।
ਮਾਨ ਸਾਹਿਬ ਦੀ ਗੱਲ ਕਰੀਏ, ਕਹਿੰਦੇ ਜਦੋਂ ਸਰਕਾਰ ਬਣਨੀ ਸੀ ਜਾਂ ਸਰਕਾਰ ਜਦੋਂ ਬਣ ਗਈ ਸੀ ਤੇ ਮਾਨ ਸਾਹਿਬ ਨੇ ਪੱਗ ਜਿਹੜੀ ਸੀ ਬੰਨੀ ਸ਼ਹੀਦ ਭਗਤ ਸਿੰਘ ਵਾਲੇ ਰੰਗ ਦੀ। ਕਹਿੰਦੇ ਸੀ ਵੀ ਸ਼ਹੀਦਾਂ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਨੇ ਸਰਕਾਰ ਬਣਾਈ ਆ, ਲੋਕਾਂ ਦੇ ਬੜਾ ਵਿਸ਼ਵਾਸ ਬਣਾਇਆ ਵੀ ਅਸੀਂ ਸ਼ਹੀਦ ਭਗਤ ਸਿੰਘ ਦੇ ਨਾਰੇ ਤੇ ਚੱਲਾਂਗੇ। ਤੇ ਉਹਨਾਂ ਕਿਹਾ ਸੀ ਥਾਣਿਆਂ 'ਚ ਜਾਂ ਕਿਸੇ ਦਫ਼ਤਰਾਂ ਵਿੱਚ ਸ਼ਹੀਦ ਭਗਤ ਸਿੰਘ ਦੀ ਫੋਟੋਆਂ ਜਿਹੜੀਆਂ ਲੱਗੀਆਂ ਨੇ। ਕੀ ਲੱਗਦਾ ਨਹੀਂ ਸ਼ਾਮ ਸਿੰਘ ਅਟਾਰੀਆਂ ਦੀਆਂ ਜਿਹੜੀਆਂ ਫੋਟੋਆਂ ਨੇ ਉਹਨਾਂ ਦੀਆਂ, ਇਹ ਵੀ ਕਿਸੇ ਸਰਕਾਰੀ ਦਫ਼ਤਰਾਂ 'ਚ, ਕਿਸੇ ਥਾਣੇ 'ਚ ਲੱਗਣੀ ਚਾਹੀਦੀਆਂ ਨੇ, ਕਿਉਂਕਿ ਲੋਕਾਂ ਨੂੰ ਪਤਾ ਲੱਗੇ ਵੀ ਸ਼ਾਮ ਸਿੰਘ ਅਟਾਰੀ ਕੌਣ ਸੀ?
ਬਿਲਕੁਲ ਜੀ ਬਿਲਕੁਲ, ਇਹ ਬੜੇ ਵੱਡੇ ਸ਼ਹੀਦ ਨੇ, ਇਹਨਾਂ ਦੀ ਸ਼ਹਾਦਤ ਹੈ, ਡੈਫੀਨੇਟਲੀ ਇਹਨਾਂ ਦੀਆਂ ਲੱਗਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਇਹ ਕੰਮ ਤਾਂ ਹੀ ਹੋਊਗਾ ਨਾ, ਇਹਨੂੰ ਗਜ਼ਟ ਵਿੱਚ ਪਾਉਣਗੇ, ਗਜ਼ਟ 'ਚ ਪਾਉਣਗੇ, ਪੰਜਾਬ ਦੇ ਵਿੱਚ ਸਾਰੇ ਪਹਿਚਾਣ ਹੋਊਗੀ। ਹਾਲ ਦੀ ਘੜੀ ਜਿਹੜੇ ਅੰਮ੍ਰਿਤਸਰ ਦੇ ਵਿੱਚ ਸਾਡੇ ਪ੍ਰਬੰਧਕ ਹੁੰਦੇ, ਉਹਨਾਂ ਨੂੰ ਪਤਾ ਹੈ। ਬੇਸਿਕਲੀ ਜਿਹੜੇ ਪੰਜਾਬ ਦੇ ਦੂਜੀਆਂ ਥਾਵਾਂ ਤੇ ਹੋਰ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਕਿਸੇ ਨੂੰ ਇਹਦੇ ਬਾਰੇ ਕੋਈ ਨੌਲੇਜ ਹੀ ਨਹੀਂ ਹੈਗੀ ਜੀ।
ਕੀ ਲੱਗਦਾ ਜਿਹੜਾ ਬਣਦਾ ਮਾਨ ਸਨਮਾਨ ਚਾਹੀਦਾ ਸੀ ਸੱਤਵੀਂ ਪੀੜ੍ਹੀ ਤੋਂ ਵਾਰਸ ਤੁਸੀਂ, ਕੀ ਲੱਗਦਾ ਉਹ ਬਣਦਾ ਮਾਨ ਸਨਮਾਨ ਮਿਲਿਆ ਨਹੀਂ ਅੱਜ ਤੱਕ ਤੁਹਾਨੂੰ? ਲੱਗਦਾ ਜਿੱਥੇ ਤੁਸੀਂ ਜਾਂਦੇ ਹੋ, ਦਫ਼ਤਰਾਂ ਜਾਂਦੇ ਹੋ, ਚੱਕਰ ਮਾਰਨੇ ਪੈਂਦੇ, ਦੱਸਣਾ ਪੈਂਦਾ ਵੀ ਅਸੀਂ ਕੌਣ ਆ ਚੀਜ਼ ਨੂੰ ਲੈ ਕੇ।
ਨਹੀਂ, ਸਾਨੂੰ ਕੋਈ ਸਾਡੇ ਲਈ
ਕੀ ਲੱਗਦਾ ਨਹੀਂ ਸੀ ਸਰਕਾਰਾਂ ਨੂੰ ਇਹ ਵੱਲ ਧਿਆਨ ਦੇਣਾ ਚਾਹੀਦਾ?
ਸਰਕਾਰਾਂ ਨੂੰ ਉਹੀ ਹੈ ਜੀ, ਸਾਡੇ 'ਚ ਇੰਨਾ ਕੁ ਮਾਣ ਸਨਮਾਨ ਆ ਵੀ ਜਿਹੜਾ ਅਸੀਂ ਸ਼ਹੀਦਾਂ ਦੇ ਪਰਿਵਾਰ 'ਚ ਆ, ਇਹ ਸਾਡਾ ਬਹੁਤ ਵੱਡਾ ਸਾਡੇ ਲਈ ਮਾਣ ਸਨਮਾਨ ਹੈ। ਅਸੀਂ ਤੇ ਸਿਰਫ ਸਰਕਾਰ ਅੱਗੇ ਅਰਜ਼ ਕਰਦੇ ਹਾਂ ਬਾਰ-ਬਾਰ ਇਹੋ ਹੀ, ਇਹਨੂੰ ਗਜ਼ਟਡ ਕਰੋ।
ਤੇ ਮੈਨੂੰ ਦੱਸੋ ਵੀ ਲਾਸਟ ਸਵਾਲ ਮੇਰਾ ਖਾਸ ਕਰਕੇ, ਜਿਹੜਾ ਇੱਥੇ ਅਸੀਂ ਬੈਠੇ ਹਾਂ ਯਾਦਗਾਰਾਂ 'ਚ, ਇਹਨਾਂ ਦੀ ਦੇਖਭਾਲ ਕੌਣ ਕਰਦਾ ਵਾ? ਸਰਕਾਰਾਂ ਵੱਲੋਂ ਕੋਈ ਕਰਦਾ ਜਾਂ ਕਿਸੇ ਤਰ੍ਹਾਂ ਕਿ ਜਾਂ ਤੁਹਾਡੇ ਪਰਿਵਾਰ ਵੱਲੋਂ ਜਿਹੜਾ ਧਿਆਨ ਰੱਖਿਆ ਜਾਂਦਾ ਹੈ?
ਨਹੀਂ, ਇਹ ਅਸੀਂ ਪਰਿਵਾਰ ਵੱਲੋਂ ਸਾਡਾ ਟਰਸਟ ਆ, ਇਹਦੇ ਵਿੱਚ ਅਸੀਂ ਪਰਸਨਲ ਜਿਹੜਾ ਆ ਜੀ ਉਹ ਫੰਡਿੰਗ ਕਰਦੇ ਹਾਂ, ਸਾਰਾ ਚਲਾਉਂਦੇ ਹਾਂ, ਉਸ ਹਿਸਾਬ ਨਾਲ ਇਹ ਚੱਲਦਾ ਆ ਰਿਹਾ ਜੀ।
ਤੇ ਮੈਨੂੰ ਇਸ ਜਿਹੜਾ ਹੁਣ ਰਾਜ ਪੱਧਰੀ ਜਿਹੜਾ ਪ੍ਰੋਗਰਾਮ ਕਰਦੇ ਹੋ ਹਰ ਸਾਲ, ਐਰਕੀ ਮਨਾਇਆ ਜਾਣਾ ਵਾ, ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਣਗੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਉਸ ਵਿੱਚ ਕੀ ਕੀ ਪ੍ਰੋਗਰਾਮ ਹੋਣਗੇ?
ਦੇਖੋ, ਜਿਹੜਾ ਰਾਜ ਪੱਧਰੀ ਪ੍ਰੋਗਰਾਮ ਹੁੰਦਾ, ਇਹਦੇ ਵਿੱਚ ਬੇਸਿਕਲੀ ਸਭ ਤੋਂ ਵੱਡੀ ਗੱਲ ਇਹ ਹੋ ਜਾਂਦੀ ਆ ਵੀ ਇਹ ਸਰਕਾਰੀ ਪ੍ਰੋਗਰਾਮ ਹੋ ਜੇ, ਇਹ ਨਾਂ ਹੀ ਬੜਾ ਵੱਡਾ। ਇਹਦੇ ਵਿੱਚ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਆਉਂਦੀ ਆ, ਰੀਥ ਸੈਰਾਮਨੀ ਹੁੰਦੀ ਆ ਸਾਰੀ। ਜਦੋਂ ਸਾਰੇ ਦਾ ਸਾਰਾ ਸਮੂਹ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚਦਾ, ਬੜੇ ਮਾਨ ਸਨਮਾਨ ਦੀ ਗੱਲ ਹੁੰਦੀ ਆ। ਕਹਿੰਦੇ ਨਾ, "शहीदों की चिताओं पर हर बरस लगेंगे मेले, वतन पर फिदा होने वालों का यही दिशा होता है।" ਗੱਲ ਇਹ ਵੀ ਜਦੋਂ ਇਹ ਸਾਰੇ ਆ ਜਾਂਦੇ ਆ, ਸਾਨੂੰ ਆਰਮੀ ਵੱਲੋਂ ਵੀ ਬੜਾ ਮਾਨ ਸਨਮਾਨ ਮਿਲਦਾ, ਜਦੋਂ ਕਿ ਆਰਮੀ ਦੀ ਕੋਈ ਡਿਊਟੀ ਨਹੀਂ। ਅਸੀਂ ਬੜੀ ਵਾਰ ਆਰਮੀ ਵਾਲੇ ਬੈਂਡ ਭੇਜਦੇ ਆ, ਸਭ ਕੁਝ ਕਰਦੇ ਆ, ਸਲੂਟ ਕਰਦੇ ਆ, ਰੀਥ ਕਰਦੇ ਆ। ਸੋ ਪੰਜਾਬ ਸਰਕਾਰ ਦਾ ਤੇ ਇਹ ਆਪਣਾ ਸਮਝ ਲਓ ਵੀ ਇਹ ਤੇ ਘਰ ਦਾ ਇਹਨਾਂ ਦਾ ਆਪਣਾ ਪ੍ਰੋਗਰਾਮ ਹੈ, ਇਹ ਸਮੁੱਚੇ ਪੰਜਾਬ ਦੇ ਨੇ। ਸੋ ਸਰਕਾਰ ਆਵੇ, ਇਹਦੇ ਨਾਲ ਰੌਣਕਾਂ ਵੱਧਦੀਆਂ ਆ, ਸਾਰੇ ਇਲਾਕੇ ਦੇ ਵਿੱਚ ਸੋਭਾ ਹੁੰਦੀ ਹੈ ਜੀ।
ਪਰ ਕੀ ਲੱਗਦਾ ਨਹੀਂ ਵੀ ਸ਼ਾਇਦ ਜਿੱਥੇ ਲੱਗਦਾ ਸਾਨੂੰ ਜਿਹੜੀਆਂ ਪੁਰਾਣੀਆਂ ਸ਼ਹਾਦਤਾਂ ਨੇ, ਪੁਰਾਣੇ ਸ਼ਹੀਦ ਨੇ, ਜ਼ਰੂਰੀ ਨਹੀਂ ਇਕੱਲੇ ਸ਼ਾਮ ਸਿੰਘ ਅਟਾਰੀ, ਹੋਰ ਵੀ ਬੜੇ ਸਾਡੇ ਸ਼ਹੀਦ ਹੋਏ ਨੇ, ਉਹਨਾਂ ਦੀ ਕਈਆਂ ਜਿਹੜੀਆਂ ਜਗ੍ਹਾਵਾਂ ਨੂੰ, ਉਹਨਾਂ ਦੀਆਂ ਥਾਵਾਂ ਨੂੰ ਜਿਹੜਾ ਵਾ ਸਰਕਾਰ ਅਣਗੌਲਿਆ ਕਰਦੀ ਹੈ। ਸਾਡੀਆਂ ਪੁਰਾਣੀਆਂ ਯਾਦਾਂ ਨੇ, ਕੀ ਲੱਗਦਾ ਨਹੀਂ ਇਸ ਚੀਜ਼ਾਂ ਨੂੰ ਇਤਿਹਾਸ ਨੂੰ ਸਾਂਭਣਾ ਚਾਹੀਦਾ ਜਾਂ ਸਾਡੇ ਬੱਚੇ ਨੇ ਜਾਂ ਸਾਡੀ ਨਵੀਂ ਪੀੜ੍ਹੀ ਨੇ, ਅਸੀਂ ਉਹਨਾਂ ਨੂੰ ਦਿਖਾ ਸਕਦੇ ਹਾਂ ਵੀ ਸ਼ਾਮ ਸਿੰਘ ਅਟਾਰੀ ਕੌਣ ਸੀ, ਕਿਸ ਤਰ੍ਹਾਂ ਦਾ ਇਤਿਹਾਸ ਸੀ ਉਹਨਾਂ ਦਾ, ਸਾਰੀਆਂ ਜਿਹੜੀਆਂ ਨੇ ਪਿਕਚਰ ਜਾਂ ਫੋਟੋਆਂ ਜਿਹੜੀਆਂ ਦਰਸਾਉਣੀਆਂ ਚਾਹੀਦੀਆਂ ਵਾ, ਤਾਂ ਜੋ ਕਿ ਸਾਡੇ ਬੱਚਿਆਂ ਨੂੰ ਜਿਹੜਾ ਇਸ ਬਾਰੇ ਪਤਾ ਲੱਗ ਸਕੇ?
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਚੀਜ਼ਾਂ ਕੋਈ ਵੀ ਆ, ਇਤਿਹਾਸ ਨੂੰ ਜਿੰਨਾ ਉਜਾਗਰ ਕਰੋਗੇ ਓਨਾ ਹੀ ਇਹ ਚਾਨਣੇ ਦਾ ਵਧੇਗਾ। ਜੇ ਨਹੀਂ ਉਜਾਗਰ ਕਰੋਗੇ, ਨਹੀਂ ਹੋਏਗਾ। ਹੁਣ ਤੁਸੀਂ ਯੂਰਪ ਦੇ ਵਿੱਚ ਚੱਲ ਜਾਓ, ਉਹ ਆਪਣੀ ਹਿਸਟਰੀ ਨੂੰ, ਆਪਣੇ ਇਤਿਹਾਸ ਨੂੰ ਇੰਨਾ ਕੁ ਪ੍ਰਮੋਟ ਕਰਦੇ ਆ ਵੀ ਤੁਸੀਂ ਗੱਲ ਹੀ ਛੱਡ ਦਿਓ। ਸਾਡੇ ਇਹ ਚੀਜ਼ਾਂ ਨਹੀਂ ਹੈਗੀਆਂ ਜੀ। ਸਾਡੇ ਤੇ ਪ੍ਰਮੋਟ ਜਿਹੜਾ ਜੇ ਬੇਸਿਕਲੀ ਲੀਡਰਾਂ ਦੀ ਹੋਈ ਪ੍ਰਮੋਸ਼ਨ ਹੈ, ਹੋਰ ਤੇ ਕੋਈ ਨਹੀਂ ਹੈਗੀ ਜੀ।
ਅਸੀਂ ਦੇਖਿਆ ਖਾਸ ਕਰਕੇ ਇੱਥੇ ਟੈਂਕ ਵੀ ਲੱਗੇ ਨੇ, ਤੋਪਾਂ ਵੀ ਲੱਗੀਆਂ ਨੇ, ਇਹਨਾਂ ਬਾਰੇ ਥੋੜ੍ਹੀ ਚਾਨਣਾ ਪਾ ਦਿਓ, ਇਹ ਕਿੱਥੋਂ ਦੇ ਹੈਗੇ ਨੇ ਜੀ?
ਇਹ ਜਿਹੜਾ ਟੈਂਕ ਹੈ, ਇਹ ਸਾਨੂੰ ਚੀਫ ਆਫ ਆਰਮੀ ਤੋਂ ਉਹਨਾਂ ਵੱਲੋਂ ਇੱਥੇ ਐਜ਼ ਏ ਟਰੋਫੀ ਦਿੱਤਾ ਗਿਆ। ਇਹ ਤੋਪਾਂ ਲੱਗੀਆਂ ਆ। ਜਿੰਨਾ ਕਿ ਪੰਜਾਬ ਸਰਕਾਰ ਨੂੰ ਸਨਮਾਨ ਕਰਨਾ ਚਾਹੀਦਾ, ਉਦੋਂ ਵੱਧ ਸਾਨੂੰ ਆਰਮੀ ਨੇ ਸਨਮਾਨ ਦਿੱਤਾ ਆ। ਉਹਨਾਂ ਨੇ ਟੈਂਕ ਲਾਇਆ, ਤੋਪਾਂ ਲਾਈਆਂ, ਜਿਹਦੇ ਨਾਲ ਪਤਾ ਲੱਗਦਾ ਵੀ ਇਹ ਯੋਧਿਆਂ ਦੀ ਜਗ੍ਹਾ ਆ, ਇਹ ਯੋਧਿਆਂ ਦਾ ਸਮਾਰਕ ਆ। ਤੇ ਬਾਕੀ ਤੇ ਸਭ ਫਿਰ ਬਾਰ-ਬਾਰ ਇੱਕੋ ਹੀ ਕੁਐਸਚਨ ਤੁਹਾਡਾ ਆ ਰਿਹਾ। ਇਹ ਸਾਡੀ ਪੰਜਾਬ ਸਰਕਾਰ ਅੱਗੇ ਬੇਨਤੀ ਆ, ਕੁਛ ਨਹੀਂ ਚਾਹੀਦਾ ਸਾਨੂੰ, ਇਸ ਮੇਲੇ ਨੂੰ 10 ਫਰਵਰੀ ਨੂੰ ਗਜ਼ਟਡ ਐਲਾਨੋ, ਇਹਨੂੰ ਉਹਦੇ ਵਿੱਚ ਨੋਟੀਫਿਕੇਸ਼ਨ ਪਾਓ। ਇਹ ਹੋਈ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੱਤਵੀਂ ਵਾਰਸ ਨੇ ਸਰਦਾਰ ਹਰਪ੍ਰੀਤ ਸਿੰਘ, ਉਹਨਾਂ ਨੇ ਇੱਕੋ ਗੱਲ ਜਿਹੜੀ ਆ ਮੰਗ ਜਿਹੜੀ ਰੱਖੀ ਹੈ ਸਰਕਾਰ ਕੋਲ ਵੀ ਗਜ਼ਟਡ ਜਿਹੜਾ ਇਹਨਾਂ ਨੂੰ ਕੀਤਾ ਜਾਵੇ ਤੇ ਸਰਕਾਰ ਜਿਹੜੀ ਹੈ ਨੋਟਿਸ ਜਿਹੜੀ ਹੈ ਧਿਆਨ ਦੇਵੇ। ਹੁਣ ਸਾਡਾ ਵੀ ਸਵਾਲ ਬਣਦਾ ਵਾ ਭਗਵੰਤ ਸਿੰਘ ਮਾਨ ਨੂੰ ਵੀ ਕਦੋਂ ਜਿਹੜੀ ਸਰਕਾਰ ਇਹਨਾਂ ਨੂੰ ਗਜ਼ਟਡ ਕਰਦੀ ਹੈ, ਕਿਉਂਕਿ ਦੱਸਿਆ ਜਿਵੇਂ ਹਰਪ੍ਰੀਤ ਭਾਈ ਨੇ, ਵੀ ਲੰਬੇ ਸਮੇਂ ਤੋਂ 25 ਸਾਲ ਹੋ ਗਏ ਨੇ ਇਹਨਾਂ ਨੂੰ ਜਿਹੜੇ ਦਫ਼ਤਰਾਂ ਚੱਕਰ ਕੱਟਦੇ ਨੂੰ, ਹਰ ਸਾਲ ਜਾ ਕੇ ਦੱਸਣਾ ਪੈਂਦਾ ਵੀ ਰਾਜ ਪੱਧਰੀ ਪ੍ਰੋਗਰਾਮ ਜਿਹੜਾ ਮਨਾਇਆ ਜਾਂਦਾ, ਪਰ ਹਜੇ ਤੱਕ ਸਰਕਾਰ ਨੇ ਇਹਨਾਂ ਨੂੰ ਗਜ਼ਟਡ ਜਾਂ ਕੋਈ ਨੋਟਿਸ ਜਿਹੜਾ ਜਾਰੀ ਨਹੀਂ ਕੀਤਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।